ਆ ਟੀਟੂ ਬਾਣੀਆ ਬੈਲੀ ਬਾਣੀਆ ਬੈਲ
ਹਾਂਜੀ ਟੀਟੂ ਬਾਈ, ਇੱਕ ਮਿੰਟ।
ਹਾਂਜੀ।
ਟੀਟੂ ਬਾਣੀਆ ਜੀ, ਵਾਜੇ ਵਜਾ ਕੇ ਡੀਸੀ ਦਫ਼ਤਰ ਪਹੁੰਚੇ ਹੋ ਬੈਂਡ ਵਾਜੇ ਲੈ ਕੇ, ਕੀ ਕੀ ਕਹਿਣਾ?
ਦੇਖੋ ਜੀ, ਮੈਂ ਵੱਡੇ ਵੱਡੇ ਲੀਡਰਾਂ ਦੇ ਬਾਜੇ ਵਜਾਉਣੇ ਆ ਤੇ ਤਾਂ ਹੀ ਉੱਥੇ ਬਾਜੇ ਲੈ ਕੇ ਆਇਆ ਵਾਂ, ਕਿਉਂਕਿ ਇਹ ਜਿਹੜੇ ਲੀਡਰ ਹੈਗੇ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ। ਜਾਂ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਭਾਈ ਚੋਣਾਂ ਨਾਲ ਲੜਦੇ ਕਰਾਂ। ਸਾਡੇ ਕੋਲ ਮੁੱਦੇ ਦੀ ਬਰਾਤ ਲੈ ਕੇ ਆਏ ਸੀ ਅੱਜ ਤੇ ਅਸੀਂ ਚੋਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਇਹਨਾਂ ਨੇ ਪੂਰੀ ਸਿਕਿਉਰਿਟੀ ਲਾਈ ਆ, ਪੂਰੀ ਜਾਣਕਾਰੀ ਦਿੱਤੀ ਆ। ਤੇ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਟੀਟੂ ਬਾਣੀ ਨੂੰ ਪਰੇਸ਼ਾਨ ਨਾ ਕਰਿਓ। ਜੇ ਟੀਟੂ ਬਾਣੀ ਪਰੇਸ਼ਾਨ ਲੱਗਦਾ ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ।
ਕੀ ਗੱਲ?
ਕਹਿੰਦਾ ਬਾਬਾ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ ਸੀਗਾ ਪਾਰਕਿੰਗ ਇੱਥੇ ਕੋਈ ਨਹੀਂ ਬੈਕ ਕਰਵਾਈ ਤਾਂ ਤਾਂ ਮੇਰੇ ਭਰਾ ਨੇ ਅਨੁਸ਼ਾਸਨ ਦੇ।
ਤੁਹਾਡੀ ਗੱਡੀ ਵੀ ਬੈਕ ਕਰਾਤੀ ਪਿੱਛੇ।
ਹਾਂ।
ਵਜ੍ਹਾ ਕੀ ਅੱਜ ਬੈਂਡ ਵਾਜੇ ਲੈ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ?
ਉਹ ਵਿਆਹ ਜੀ ਬਾਈ ਜੀ, ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ।
ਅੱਛਾ।
ਚਿੱਟੇ ਨਾਲ ਨਸ਼ੇ ਨਾਲ ਮਰੀ ਜਾਂਦੇ ਆ, ਖਸਖਸ ਦੀ ਖੇਤੀ ਕਰਾਉਂਦੇ ਨਹੀਂ, ਡੋਡੇ ਫੀਮ ਖੋਲਦੇ ਨਹੀਂ ਕਿਰਾ, ਤੇ ਫਿਰ ਪੁਲਿਸ ਮੁਲਾਜ਼ਮ ਕਿਵੇਂ ਰੋਕੂਗਾ ਚਿੱਟੇ ਦੀ ਰੋਕਥਾਮ ਜਿਹੜੇ ਇਹਨਾਂ ਨੇ ਪੈਦਾ ਕਰਤੇ? ਮੈਡੀਕਲ ਨਸ਼ੇ ਲੋਕੀ ਖਾਈ ਜਾਂਦੇ ਆ, ਲੋਕੀ ਆਈਟੈਕਸ ਖਾਈ ਜਾਂਦੇ ਆ ਕਰਾ। ਯਾਨੀ ਮੁੱਦੇ ਹੀ ਮੁੱਦੇ ਨੇ ਬਾਈ ਜੀ, ਅੱਗੇ ਅੱਗੇ ਪਟਾਕੇ ਪੈਣੇ ਟੀਟੂ ਬਾਣੀ ਦੇ।
ਇੱਕ ਪਾਸੇ ਤੁਸੀਂ ਬੈਂਡ ਵਜਾਈ ਨੇ, ਦੂਜੇ ਪਾਸੇ ਪੈ- ਪੱਟਾਂ ਤੇ ਹੱਥ ਮਾਰੀ ਜਾਂਦੇ ਹੋ।
ਪੱਟਾਂ ਦੇ ਹੱਥ ਮਾਰਦਾ ਜੀ, ਆ ਗਿਆ ਬੈਲੀ ਬਾਣੀ ਆ ਗਿਆ, ਬੈਲੀ ਬਾਣੀ ਆ ਗਿਆ ਜੀ ਅੱਜ।
ਬੈਲੀ ਬਾਣੀ ਤੇ ਉਹ
ਇਹਨਾਂ ਬੈਲ ਕੱਢ ਰਹੇ ਇਹਨਾਂ ਵੱਡੇ ਵੱਡੇ ਨੇ।
ਨਾਮ ਬਦਲਦਾ।
ਹਾਂਜੀ।
ਟੀਟੂ ਬਾਣੀਆ ਤੋਂ ਵੈਲੀ ਬਾਣੀਆ।
ਮੈਂ ਬਾਣੀਆ ਬੈਲੀ ਆ ਜੀ। ਆ ਮੋਟਰ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਆ। ਇਹਨਾਂ ਲੀਡਰਾਂ ਵਾਸਤੇ ਮੈਂ ਖਤਰਨਾਕ ਆ, ਲੋਕਾਂ ਵਾਸਤੇ।
ਬਾਕੀ ਬਾਕੀ ਲੀਡਰਾਂ ਦਾ
ਆੜੀ ਦਾ ਬਿੱਟੂ ਦਾ ਕੀ ਹਾਲ ਹੈ?
ਉਹਨਾਂ ਦੇ ਪਸੀਨੇ ਚੋਂਦੇ ਆ, ਉਹਨਾਂ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦਿੰਦਾ। ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਉਹ ਰਵਨੀਤ ਬਿੱਟੂ ਕਹਿੰਦਾ ਮੇਰਾ ਮਨ ਦੁਖੀ ਆ। ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ, ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ, ਇੰਨੀਆਂ ਇੰਨੀਆਂ ਤਨਖਾਹਾਂ ਨੇ। ਇੱਕ ਪੜ੍ਹੇ ਲਿਖੇ ਅ, ਤੁਸੀਂ ਇੰਨੀਆਂ ਇੰਨੀਆਂ ਗਨਮੈਨ ਲਈ ਫਿਰਦੇ ਹੋ। ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ, ਇੱਥੇ ਐਸਐਚਓ ਵੀ ਪੜ੍ਹਿਆ ਲਿਖਿਆ ਵਾ। ਆਹ ਲੀਡਰ ਸਾਨੂੰ ਅਨਪੜ੍ਹ ਮਿਲ ਗਏ।
ਅੱਜ ਮਕਸਦ ਕੀ ਹੈ ਢੋਲ ਵਜਾ ਕੇ ਇੱਥੇ ਬੈਂਡ?
ਹਾਂ। ਢੋਲ ਵਜਾ ਕੇ ਮੈਂ ਵੀ ਆਪਦਾ ਰੌਲਾ ਪਾਉਣ ਆਇਆ ਵਾਂ ਵੀ ਟੀਟੂ ਬਾਣੀਆ ਹੈਗਾ ਵਾ, ਹਜੇ ਮਰਿਆ ਨਹੀਂ ਆ।
ਕਿਹਨਾਂ ਨੂੰ ਦਿਖਾਉਣਾ?
ਬਸ ਆ ਇਹਨੇ ਲੀਡਰਾਂ ਨੂੰ ਦਿਖਾਉਣਾ ਆ ਆ ਜਿਹੜੇ ਸਿਆਸੀ ਲੀਡਰ ਲੋਕ ਆ ਕਾਗਜ਼ ਭਰਨ ਆਏ ਆ ਨਾ, ਆ ਸਾਰੇ ਪਾਸੇ ਤੁਰੇ ਫਿਰਦੇ ਹੁਣ, ਸਾਰੇ ਪਾਸੇ ਤੁਰੇ ਫਿਰਦੇ ਆ ਹੁਣ ਤਾਂ।
ਹੁਣ ਤੁਸੀਂ ਕਾਗਜ਼ ਭਰਨ ਆਏ ਹੋ?
ਹਾਂ, ਕਾਗਜ਼ ਭਰਨ ਆਏ।
ਕਾਹਦੇ?
ਕਰਦੇ ਕੀ ਕਰਾਂ? ਉਮੀਦਵਾਰ ਕਾਹਦੇ ਕਾਗਜ਼ ਕਾਗਜ਼ ਵਾ?
ਉਮੀਦਵਾਰ।
ਲੈ ਹੱਥ ਕਰਦੀ ਆ ਕਰਾ, ਲੋਕ ਸਭਾ ਲੈ ਹੱਥ ਕਰਦੀ। ਚਲੋ ਚਲੋ ਚਲੋ, ਹੁਣ ਆ ਜਾਓ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਵੀ ਆ ਜਾਓ। ਆ।